ਆ ਕੜਾਹ ਪ੍ਰਸ਼ਾਦ ਦੀ ਦੇਗ, ਕਈ ਤੇ ਇਹਨੂੰ ਸਮਝਦੇ ਨਹੀਂ। ਮੈਂ ਗਰੰਟੀ ਨਾਲ ਕਹਿਣਾ ਆ, ਸੌ ਗ੍ਰੰਥੀ ਲੱਭ ਲਓ, ਅੱਸੀਆਂ ਨੂੰ ਇਹ ਹੀ ਨਹੀਂ ਪਤਾ ਵੀ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਕਿੱਦਾਂ ਲਾਈਦਾ। ਤੇ ਬਹੁਤੇ ਤੇ ਗੱਲਾਂ ਕਰਨ ਦੇ ਹੁੰਦੇ, ਕੋਈ ਫੋਨ ਵੇਖਣ ਦੇ ਹੁੰਦੇ, ਇਧਰੋਂ ਦੇਗ ਬਣ ਰਹੀ ਹੁੰਦੀ ਹੈ। ਐਦਾਂ ਦੀ ਪਹਿਰੇ 'ਚ ਬਣੀ ਹੋਈ ਦੇਗ ਗੁਰੂ ਕਿਵੇਂ ਪ੍ਰਵਾਨ ਕਰੇਗਾ? ਇਹ ਸੋਚਣ ਵਾਲੀਆਂ ਗੱਲਾਂ, ਜੇ ਕਿਸੇ ਨੇ ਕਹੀਆਂ ਤੇ ਮਿਰਚਾਂ ਲੱਗਣੀਆਂ। ਮੈਂ ਤੇ ਤੁਹਾਡਾ ਹੀ ਆ ਨਾ, ਇਹਦੀ ਆਪਣੀ ਪੰਥ ਦੀ ਗੱਲ ਆ ਨਾ, ਸਾਰਿਆਂ ਨੂੰ ਸਮਝਣੀ ਚਾਹੀਦੀ ਆ ਨਾ। ਟਕਸਾਲਾਂ 'ਚ ਵੀ ਦੇਗ ਬਣਦੀ, ਜਾ ਕੇ ਵੇਖੋ ਕਿਵੇਂ ਬਣਦੀ। ਦਲ ਪੰਥ ਵਿੱਚ ਵੀ ਦੇਗ ਸਜਦੀ ਆ, ਕਿਤੇ ਆਣ ਕੇ ਵੇਖੋ ਵੀ ਉਹ ਸਜਾਉਂਦੇ ਕਿੰਨੇ ਪਿਆਰ ਨਾਲ ਆ। ਜਦੋਂ ਦੇਗ ਸਜਦੀ ਹੋਵੇ ਉਦੋਂ ਜਪਜੀ ਸਾਹਿਬ ਦਾ ਪਾਠ ਪ੍ਰੇਮ ਨਾਲ ਕਰਨਾ ਆ, ਤੇ ਓਨਾ ਚਿਰ ਦੇਗ ਕੜਾਹੀ ਤੋਂ ਥੱਲੇ ਨਹੀਂ ਲੱਥਦੀ ਜਿੰਨਾ ਚਿਰ ਪਾਠ ਨਹੀਂ ਸੰਪੂਰਨ ਹੁੰਦਾ। ਤੇ ਜਦੋਂ ਦੇਗ ਸਜ ਜਾਵੇ ਫਿਰ ਪੂਰਾ ਆਨੰਦ ਸਾਹਿਬ ਦਾ ਪਾਠ ਦੇਗ ਦੇ ਕੋਲ ਬਹਿ ਕੇ ਪੜ੍ਹਨਾ ਆ, ਓਨੇ ਟਾਈਮ 'ਚ ਦੇਗ ਸੀਤਲ ਹੋ ਜਾਂਦੀ, ਫੇਰ ਭੋਗ ਲੱਗਦਾ। ਤੇ ਮੈਂ ਬਹੁਤੇ ਵੇਖੇ ਨੇ ਤੱਤੀ ਦੇਗ 'ਚ ਕਿਰਪਾਨ ਵਾਹੁਣ ਡਏ ਹੁੰਦੇ। ਚਲੋ ਇਹ ਵੀ ਗੱਲ ਚੱਲਣ ਡਈ ਆ, ਕਈ ਤੇ ਭੋਗ ਲਾਉਣ ਲੱਗਿਆ ਕਾਂਟਾ ਬਣਾ ਦਿੰਦੇ। ਇਹਦਾ ਮਤਲਬ ਮੈਨੂੰ ਅੱਜ ਤੱਕ ਨਹੀਂ ਸਮਝ ਆਇਆ ਵੀ ਕੀ ਮਤਲਬ ਹੈ ਇਹਦਾ। ਭੋਗ ਲਾਉਣ ਦਾ ਮਤਲਬ ਆ ਸਤਿਗੁਰਾਂ ਨੂੰ ਦੇਗ ਪ੍ਰਵਾਨ ਕਰਨੀ ਤੇ ਕਿਰਪਾਨ ਭੇਟ ਕਰਨੀ, ਪਰ ਕਾਂਟਾ ਮਾਰਨ ਦਾ ਮਤਲਬ ਮੈਂ ਨਹੀਂ ਕਿਤੇ ਪੜ੍ਹਿਆ, ਨਾ ਮੈਨੂੰ ਸਮਝ ਹੀ ਆਇਆ, ਪਰ ਚੱਲਣ ਡਿਆ ਜੇ। ਇਹੋ ਜਿਹੀਆਂ ਸਾਡੀਆਂ ਜਿਹੜੀਆਂ ਨਾ ਕਾਮਯਾਬੀਆਂ ਇਹ ਪੰਥ ਨੂੰ ਓਨਾ ਚਿਰ ਜੋੜ ਨਹੀਂ ਸਕਦੀਆਂ ਜਿੰਨਾ ਚਿਰ ਇਹ ਸਹੀ ਨਾ ਹੋਊਗਾ। ਨਿੱਕੀਆਂ ਨਿੱਕੀਆਂ ਗੱਲਾਂ ਬੂੰਦ ਬੂੰਦ ਦਾ ਤੇ ਸਾਗਰ ਬਣ ਜਾਂਦਾ।